ਹਾਂਜੀ ਵੀਰੇ, ਦੱਸੋ ਜੀ ਇਹਦੇ ਬਾਰੇ।
ਇਹ ਨਾ ਚਲੋ ਮੈਂ
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਾਹਲੀ ਸਾਹਿਬ ਤੋਂ ਹੈਗੇ ਆ ਤੇ ਸਾਡਾ ਜਿਹੜਾ ਥੀਮ ਹੈਗਾ ਵਾ, ਇਹਦਾ ਹੈਗਾ ਪਰਾਲੀ ਦਾ ਪ੍ਰਬੰਧਨ। ਇਹਦੇ ਤੇ ਬੱਚਿਆਂ ਨੇ ਸਾਰਿਆਂ ਨੇ ਮਿਲ ਕੇ ਮਾਡਲ ਬਣਾਇਆ। ਸਾਡੇ ਪ੍ਰਿੰਸੀਪਲ ਮੈਮ ਮਨਜੀਤ ਕੌਰ ਦੀ ਨਿਗਰਾਨੀ ਦੇ ਹੇਠ ਅਸੀਂ ਇਹ ਸਾਰਾ ਮਾਡਲ ਬਣਾਇਆ ਸੀਗਾ। ਤੇ ਇਸ ਮਾਡਲ ਦੇ ਵਿੱਚ ਸਾਡਾ ਮੇਨ ਮਕਸਦ ਇਹ ਸੀ ਕਿ ਜਿਵੇਂ ਬਹੁਤ ਜ਼ਿਆਦਾ ਕਿਸਾਨ ਪਰਾਲੀ ਨੂੰ ਜਲਾ ਰਹੇ ਨੇ ਤੇ ਪਰਾਲੀ ਨੂੰ ਜਲਾ ਕੇ ਪ੍ਰਦੂਸ਼ਣ ਕਿੰਨਾ ਫੈਲਦਾ ਹੈ, ਤੇ ਕਿਉਂ ਨਾ ਅਸੀਂ ਪਰਾਲੀ ਦੇ ਵਿੱਚ ਸੈਲੂਲੋਜ਼, ਹੈਮੀਸੈਲੂਲੋਜ਼, ਲਿਗਨਿਨ ਕੰਟੈਂਟ ਹੈਗੇ, ਉਹਨਾਂ ਨੂੰ ਅਸੀਂ ਬਾਹਰ ਸੈਪਰੇਟ ਕਰਕੇ ਉਹਨਾਂ ਨੂੰ ਯੂਜ਼ ਕਰੀਏ ਤੇ ਉਹਨਾਂ ਦੇ ਵੱਖ-ਵੱਖ ਉਤਪਾਦ ਬਣਾਈਏ, ਤਾਂ ਕਿ ਇੱਕ ਤਾਂ ਵਾਤਾਵਰਨ ਨੂੰ ਬਚਾ ਸਕੀਏ, ਹੈ ਨਾ। ਤੇ ਇਸ ਕਰਕੇ ਇਹ ਉਪਰਾਲਾ ਸਾਡੇ ਵੱਲੋਂ ਇੱਕ ਛੋਟਾ ਜਿਹਾ ਕੀਤਾ ਗਿਆ ਕਿ ਅਸੀਂ ਲੋਕਾਂ ਨੂੰ ਇਹ ਬਣਾ ਕੇ ਤੇ ਲੋਕਾਂ ਨੂੰ ਜਾਗਰੂਕ ਕਰੀਏ ਕਿ ਤੁਸੀਂ ਪਰਾਲੀ ਨੂੰ ਨਾ ਜਲਾਓ, ਪਰਾਲੀ ਨੂੰ ਉਹਦੇ ਉਤਪਾਦ ਬਣਾਓ, ਪੈਸੇ ਕਮਾਓ, ਬਜਾਏ ਇਹਦੇ ਕਿ ਆਪਾਂ ਵਾਤਾਵਰਨ ਨੂੰ ਨੁਕਸਾਨ ਦੇਈਏ। ਤੇ ਇਹ ਜਿਹੜੇ ਉਤਪਾਦ ਬਣਾਏ ਨੇ ਇਹ ਬੱਚੇ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਬੱਚੇ ਦੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਮੈਂ 8ਵੀਂ ਏ ਜਮਾਤ ਦਾ ਵਿਦਿਆਰਥੀ ਹਾਂ ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਪਰਾਲੀ ਨਾ ਜਾਲੋ ਤੇ ਉਹ ਤੋਂ ਪੈਸੇ ਕਿਵੇਂ ਕਮਾ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਮਸ਼ਰੂਮ ਉਗਾਏ ਨੇ ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਪਰਾਲੀ ਦੇ ਬੰਡਲ ਬਣਾ ਲਾਂਗੇ। ਬੰਡਲ ਬਣਾ ਕੇ ਇਹਨਾਂ ਨੂੰ ਆਪਾਂ ਗਰਮ ਪਾਣੀ ਵਿੱਚ ਪ੍ਰੀ ਟਰੀਟਮੈਂਟ ਕਰਾਂਗੇ। ਪ੍ਰੀ ਟਰੀਟਮੈਂਟ ਕਰਨ ਤੋਂ ਬਾਅਦ ਅਸੀਂ ਇਸ ਨੂੰ ਵਰਟੀਕਲ, ਹੋਰੀਜ਼ੈਂਟਲ, ਵਰਟੀਕਲ ਦੇ ਲਾਈਨਾਂ ਵਿੱਚ ਅਸੀਂ ਇਸ ਨੂੰ ਲੱਕੜ ਦੇ ਸਾਂਚੇ ਦੇ ਉੱਤੇ ਰੱਖ ਦੇਵਾਂਗੇ। ਫਿਰ ਇਸ ਦੇ ਮਸ਼ਰੂਮਾਂ ਦੇ ਜਿਹੜੇ ਸਪੋਨ ਹੁੰਦੇ ਨੇ, ਉਹਨਾਂ ਨੂੰ ਬੇਸਣ ਵਿੱਚ ਡੁਬੋ ਕੇ ਇਹਨਾਂ ਉੱਤੇ ਲਗਾ ਦਾਂਗੇ। 21 ਤੋਂ 22 ਲੇਅਰਾਂ ਅਸੀਂ ਇਹਨਾਂ ਦੇ ਪਰਾਲੀ ਦੀਆਂ ਹੋਰ ਲਗਾਵਾਂਗੇ ਤੇ ਇਸ ਨੂੰ ਫਿਰ ਰਬੜ ਦੀ ਸ਼ੀਟ ਨਾਲ ਕਵਰ ਕਰ ਦਾਂਗੇ, ਤਾਂ ਜੋ ਇਹਦੇ ਵਿੱਚ 80 ਤੋਂ 90% ਇਹਦੇ ਵਿੱਚ ਨਮੀ ਬਣੀ ਰਹੇ। ਅਸੀਂ ਇਸ ਨੂੰ ਇੱਕ ਵਾਰ ਪੈਦਾ ਕਰਕੇ 2 ਤੋਂ 3 ਵਾਰ ਖੁੰਬਾਂ ਪ੍ਰਾਪਤ ਕਰ ਸਕਦੇ ਹਾਂ, ਜਿਹੜੀ ਕਿ ਸਾਡੇ ਸਰੀਰ ਲਈ ਚੰਗੀਆਂ ਨੇ। ਫਿਰ ਅਸੀਂ ਇੱਕ ਕਾਗਜ਼ ਬਣਾਇਆ ਹੈ ਤੇ ਅਸੀਂ ਇੱਕ ਬਰਤਨ ਵੀ ਬਣਾਏ ਨੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਪਲਪ ਤਿਆਰ ਕਰਾਂਗੇ, ਜਿਸ ਨੂੰ ਪਰਾਲੀ ਦੇ ਪਹਿਲਾਂ ਛੋਟੇ ਛੋਟੇ ਟੁਕੜੇ ਕੱਟ ਲਵਾਂਗੇ। ਫਿਰ ਇਸ ਨੂੰ ਗਰਮ ਪਾਣੀ ਵਿੱਚ ਪ੍ਰੀ ਟਰੀਟਮੈਂਟ ਕਰਾਂਗੇ ਜਾਂ ਤੇਜ਼ਾਬ ਵਿੱਚ, ਤੇ ਇਸ ਨੂੰ ਫਿਰ ਗ੍ਰਾਈਂਡ ਵਿੱਚ ਮਿਕਸ ਕਰਕੇ ਇਸ ਨੂੰ ਛੋਟੇ ਛੋਟੇ ਟੁਕੜੇ ਵਿੱਚ ਕੱਟ ਲਵਾਂਗੇ। ਫਿਰ ਇਸ ਨੂੰ ਲੱਕੜ ਦੇ ਸਾਂਚੇ ਦੇ ਸਹਾਇਤਾ ਨਾਲ ਅਸੀਂ ਇਸ ਨੂੰ ਸੁਕਾ ਲਵਾਂਗੇ। ਜਦੋਂ ਸੁੱਕਣ ਤੋਂ ਬਾਅਦ ਸਾਡਾ ਕਾਗਜ਼ ਤਿਆਰ ਹੋ ਜਾਵੇਗਾ ਤੇ ਅਸੀਂ ਇਸ ਨਾਲ ਬਰਤਨ ਵੀ ਬਣਾ ਸਕਦੇ ਹਾਂ। ਫਿਰ ਆ ਗਿਆ ਬਾਇਓਚਾਰ। ਬਾਇਓਚਾਰ ਵਿੱਚ ਸਭ ਤੋਂ ਪਹਿਲਾਂ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਪਰਾਲੀ ਨੂੰ ਕੱਟ ਦਾਂਗੇ। ਇਸ ਦਾ ਉੱਤੋਂ ਦੀ ਢੱਕਣ ਬੰਦ ਕਰ ਦਾਂਗੇ, ਥੱਲੇ ਇਸ ਦਾ ਦਰਵਾਜ਼ਾ ਇੱਟਾਂ ਨਾਲ ਬੰਦ ਕਰ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ 2 ਤੋਂ 3 ਘੰਟੇ ਇਸ ਨੂੰ ਜਲਣ ਲਈ ਛੱਡ ਦੇਵਾਂਗੇ। ਫਿਰ ਸਾਡਾ ਇਹ ਮਿਸ਼ਰਣ ਬਣ ਕੇ ਤਿਆਰ ਹੋ ਜਾਵੇਗਾ। ਅਸੀਂ ਇਸ ਨੂੰ ਮਿੱਟੀ ਵਿੱਚ ਉਸ ਦੀ ਵੱਧ ਪੈਦਾਵਾਰ ਅਤੇ ਫਸਲਾਂ ਲਈ ਜ਼ਿਆਦਾ ਝਾੜ ਲਈ ਅਸੀਂ ਇਸ ਨੂੰ ਵਰਤ ਸਕਦੇ ਹਾਂ, ਜਿਸ ਨਾਲ ਸਾਡੀ ਮਿੱਟੀ ਸਾਫ਼ ਹੁੰਦੀ ਹੈ ਅਤੇ ਜ਼ਿਆਦਾ ਪੈਦਾਵਾਰ ਹੁੰਦੀ ਹੈ। ਫਿਰ ਆ ਗਿਆ ਬਾਇਓ ਇਥੇਨੋਲ।
ਸਭ ਤੋਂ ਪਹਿਲਾਂ ਤਾਂ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਪਰਾਲੀ ਨੂੰ ਕੱਟ ਲਵਾਂਗੇ, ਫਿਰ ਅਸੀਂ ਇਹਨੂੰ ਐਲਗੀ ਵਿੱਚ ਪਾਵਾਂਗੇ, ਫਿਰ ਅਸੀਂ ਇਸ ਨੂੰ ਐਂਜ਼ਾਈਮ ਵਿੱਚ ਪ੍ਰੀ ਟਰੀਟਮੈਂਟ ਕਰਾਂਗੇ, ਫਿਰ ਅਸੀਂ ਇਸ ਨੂੰ ਹਾਈਡਰੋਲਾਈਸਿਸ ਵਿੱਚ ਵੀ ਕਰਾਂਗੇ, ਫਿਰ ਸਾਡਾ ਇਹ ਇੰਪਿਓਰ ਇਥੇਨੋਲ ਬਣ ਕੇ ਤਿਆਰ ਹੋ ਜਾਵੇਗਾ। ਫਿਰ ਅਸੀਂ ਇਸ ਦੀ ਫਰਮੈਂਟੇਸ਼ਨ ਕਰਾਂਗੇ, ਇਸ ਤੋਂ ਬਾਅਦ ਡਿਸਟੀਲੇਸ਼ਨ ਕਰਕੇ ਸਾਡਾ ਪਿਓਰ ਇਥੇਨੋਲ ਤਿਆਰ ਹੋ ਜਾਵੇਗਾ।
ਮੇਰਾ ਨਾਮ ਹਰਕਰਨਵੀਰ ਸਿੰਘ ਹੈ। ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਪਰਾਲੀ ਤੋਂ ਅਸੀਂ ਬਿਜਲੀ ਵੀ ਬਣਾ ਸਕਦੇ ਹਾਂ। ਬਿਜਲੀ ਪੈਦਾ ਕਰਨ ਲਈ ਅਸੀਂ ਸਭ ਤੋਂ ਪਹਿਲਾਂ ਪਰਾਲੀ ਨੂੰ ਹੋਪਰ ਵਿੱਚ ਪਾਵਾਂਗੇ। ਹੋਪਰ ਪਰਾਲੀ ਨੂੰ ਕੱਟ ਕੇ ਭੱਠੀ ਵਿੱਚ ਭੇਜੇਗਾ। ਭੱਠੀ ਵਿੱਚ ਪਰਾਲੀ ਜਲੇਗੀ, ਸਵਾਹ ਇੱਕ ਪਾਸੇ ਰਹੇਗੀ ਅਤੇ ਸਟੀਮ ਅੱਗੇ ਜਾ ਕੇ ਪਾਣੀ ਨੂੰ ਭਾਫ ਵਿੱਚ ਬਦਲੇਗੀ। ਭਾਫ ਅੱਗੇ ਜਾ ਕੇ ਟਰਬਾਈਨ ਨੂੰ ਚਲਾਏਗੀ ਅਤੇ ਟਰਬਾਈਨ ਜਨਰੇਟਰ ਨੂੰ ਚਲਾਏਗੀ, ਜਿਸ ਨਾਲ ਬਿਜਲੀ ਪੈਦਾ ਹੁੰਦੀ ਹੈ। ਇਸ ਤੋਂ ਬਾਅਦ ਜੋ ਸਵਾਹ ਰਹਿ ਜਾਂਦੀ ਹੈ, ਉਸ ਦੀ ਵਰਤੋਂ ਕਰਕੇ ਅਸੀਂ ਸਿਲਿਕਾ ਬਣਾ ਸਕਦੇ ਹਾਂ। ਸਵਾਹ ਨੂੰ ਪਹਿਲਾਂ ਅਸੀਂ ਤੇਜ਼ਾਬ ਵਿੱਚ ਟਰੀਟਮੈਂਟ ਕਰਾਂਗੇ, ਫਿਰ ਅਲਕਾਈਨ ਘੋਲ ਵਿੱਚ, ਫਿਰ ਤੇਜ਼ਾਬ ਵਿੱਚ, ਫਿਰ ਸਾਨੂੰ ਸਿਲਿਕਾ ਜੈਲ ਪ੍ਰਾਪਤ ਹੋਊਗੀ। ਇਸ ਜੈਲ ਨੂੰ ਅਸੀਂ ਸੁਕਾ ਕੇ ਪੀਸ ਪੀਸ ਕੇ ਸਿਲਿਕਾ ਪ੍ਰਾਪਤ ਕਰ ਸਕਦੇ ਹਾਂ। ਫਾਈਬਰ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਪਰਾਲੀ ਨੂੰ ਕੱਟ ਕੇ ਸੋਡੀਅਮ ਹਾਈਡਰੋਆਕਸਾਈਡ ਨਾਲ ਟਰੀਟਮੈਂਟ ਦੇਵਾਂਗੇ। ਫਿਰ ਇਸ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਰੰਗ ਕੱਟ ਪਾਊਡਰ ਤੇ ਗਰਮ ਪਾਣੀ ਦੇ ਘੋਲ ਵਿੱਚ ਪਾਵਾਂਗੇ। ਇਸ ਤੋਂ ਬਾਅਦ ਇਸ ਨੂੰ ਸੁਕਾ ਕੇ ਅਸੀਂ ਫਾਈਬਰ ਪ੍ਰਾਪਤ ਕਰ ਲਵਾਂਗੇ। ਭੌਂ ਖੋਹ ਰੋਕਣ ਲਈ ਵੀ ਪਰਾਲੀ ਨੂੰ ਵਰਤਿਆ ਜਾਂਦਾ ਹੈ। ਭੌਂ ਖੋਹ ਰੋਕਣ ਲਈ ਪਰਾਲੀ ਨੂੰ ਸਭ ਤੋਂ ਪਹਿਲਾਂ ਰੇਤਲੀ ਮਿੱਟੀ ਵਿੱਚ ਵਰਗਾਕਾਰ ਵਿੱਚ ਗੱਡਣਾ ਹੈ। ਇਸ ਨਾਲ ਇਹ ਮਿੱਟੀ ਨੂੰ ਜਕੜ ਕੇ ਰੱਖਦਾ ਹੈ ਅਤੇ ਮਿੱਟੀ ਦੀ ਨਮੀ ਨੂੰ ਬਰਕਰਾਰ ਰੱਖਦਾ ਹੈ। ਇਸ ਨਾਲ ਮਿੱਟੀ ਭੌਂ ਖੋਹ ਤੋਂ ਬਚ ਜਾਂਦੀ ਹੈ। ਪਰਾਲੀ ਦੀ ਵਰਤੋਂ ਅਸੀਂ ਬਾਇਓਗੈਸ ਪਲਾਂਟ ਵਿੱਚ ਵੀ ਕਰ ਸਕਦੇ ਹਾਂ। ਇਸ ਵਿੱਚ ਅਸੀਂ ਸਭ ਤੋਂ ਪਹਿਲਾਂ ਬਾਇਓਗੈਸ ਪਲਾਂਟ ਵਿੱਚ ਪਰਾਲੀ ਪਾਵਾਂਗੇ ਅਤੇ ਨਾਲ ਹੀ ਗੋਬਰ ਪਾਵਾਂਗੇ, ਤਾਂ ਜੋ ਇਹ ਜਲਦੀ ਗਲ ਜਾਵੇ। ਕੁਝ ਦਿਨਾਂ ਦੀ ਕਿਰਿਆ ਤੋਂ ਬਾਅਦ ਸਾਨੂੰ ਬਾਇਓਗੈਸ ਪਲਾਂਟ ਵਿੱਚ ਬਾਇਓਗੈਸ ਪ੍ਰਾਪਤ ਹੋ ਜਾਵੇਗੀ।
ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ। ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਪਰਾਲੀ ਤੋਂ ਅਸੀਂ ਇੱਟਾਂ ਵੀ ਬਣਾ ਸਕਦੇ ਹਾਂ। ਇਸ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਪਰਾਲੀ ਦੇ ਛੋਟੇ ਛੋਟੇ ਟੁਕੜੇ ਕੱਟ ਕੇ ਪਾਣੀ ਦੇ ਵਿੱਚ ਅਤੇ ਮਿੱਟੀ ਦੇ ਨਾਲ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ ਮਿੱਟੀ ਦੇ ਇੱਟ ਦੇ ਆਕਾਰ ਦੇ ਨਾਲ ਬਦਲ ਦੇਵਾਂਗੇ। ਇਹ ਘਰ, ਇਸ ਨਾਲ ਜੋ ਘਰ ਬਣਦੇ ਹਨ, ਉਹ ਠੰਡਾਂ ਵਿੱਚ ਗਰਮ ਰਹਿੰਦੇ ਹਨ ਅਤੇ ਗਰਮੀਆਂ ਵਿੱਚ ਠੰਡੇ ਰਹਿੰਦੇ ਹਨ। ਇਹ ਬ੍ਰਿਕਟਸ ਹਨ। ਇਹਨਾਂ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਪਰਾਲੀ ਦੇ ਛੋਟੇ ਛੋਟੇ ਟੁਕੜੇ ਕੱਟਾਂਗੇ ਅਤੇ ਉਸ ਨੂੰ ਇਹਨਾਂ ਨੂੰ ਸੁਕਾ ਦੇਵਾਂਗੇ ਸਵਾਰ ਕੇ। ਇਹ ਤੋਂ ਬਾਅਦ ਅਸੀਂ ਸਟਾਰਚ ਜਾਂ ਗੋਬਰ ਦੀ ਮਦਦ ਦੇ ਨਾਲ ਇਹਨਾਂ ਨੂੰ ਮਿਕਸ ਕਰਕੇ ਕਰ ਲਵਾਂਗੇ। ਇਸ ਦੇ ਨਾਲ ਅਸੀਂ ਬਾਲਣ ਵੀ ਜਲਾ ਸਕਦੇ ਹਾਂ। ਇਹ ਹੈ ਪੋਲਟਰੀ ਫਾਰਮ। ਇਹਦੀ ਵਰਤੋਂ ਅਸੀਂ ਪਰਾਲੀ ਦੇ ਕਰਦੇ ਹਾਂ। ਮੁਰਗੀਆਂ ਜੋ ਕਿ ਪਰਾਲੀ ਦੇ ਥੱਲੇ ਰੱਖ ਦਿੰਦੇ ਹਨ। ਇਸ ਦੇ ਨਾਲ ਮੁਰਗੀਆਂ ਕੀ ਵੀ ਆਪਦਾ ਆਂਡੇ ਦੇਣ ਦਾ ਗਰਮ ਪ੍ਰਦਾਨ ਕਰ ਸਕਦਾ ਅਤੇ ਨਮੀ ਬਣੀ ਰਹੇ। ਇਹ ਮਾਈਕਰੋਫਿਊਬਲ ਸੈੱਲ, ਇਸ ਦੀ ਵਰਤੋਂ ਅਸੀਂ ਬਿਜਲੀ ਬਣਾਉਣ ਲਈ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਵਿਚਾਲੇ ਡੰਡਾ ਰੱਖ ਕੇ ਇਹਨਾਂ ਦੋਨਾਂ ਨੂੰ, ਰੈੱਡ ਨੂੰ ਰੈੱਡ ਦੇ ਨਾਲ ਅਤੇ ਬਲੈਕ ਨੂੰ ਬਲੈਕ ਦੇ ਨਾਲ ਜੋੜ ਦੇਵਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ 750 ਜਾਂ 780 ਦੇ ਕਰਕੇ 647 ਵਾਟ ਦੇ ਬਲਬ ਵੀ ਜਗਾ ਸਕਦੇ ਹਾਂ। ਇਸ ਦੇ ਨਾਲ ਇਹ ਪਤਾ ਲੱਗਦਾ ਹੈ ਵੀ ਅਸੀਂ ਇਸ ਦੇ ਅਗਰ 5-7 ਇਸ ਦੇ ਨਾਲ ਦੇ ਡੱਬੇ ਸੈੱਲ ਬਣਾਵਾਂਗੇ, ਇਸ ਦੇ ਨਾਲ ਅਸੀਂ ਬਲਬ ਵੀ ਜਗਾ ਸਕਦੇ ਹਾਂ।
ਮੇਰਾ ਨਾਮ Gagandeep Singh ਹੈ, ਮੈਂ 8ਵੀਂ ਜਮਾਤ ਦਾ ਵਿਦਿਆਰਥੀ ਹਾਂ। ਇਹ ਇਹੋ ਜਿਹੇ ਘਰ ਕੈਲੀਫੋਰਨੀਆ ਵਿੱਚ ਬਣਾਏ ਜਾਂਦੇ ਹਨ। ਇਹ ਇੱਕ ਲੱਕੜੀ ਦੇ ਸਾਂਚੇ ਦੇ ਆਲੇ ਦੁਆਲੇ ਪਰਾਲੀ ਨੂੰ ਲਗਾ ਕੇ ਉਸ ਉੱਤੇ ਪਲਾਸਟਰ ਦੀ ਲੇਅਰ ਲਗਾਈ ਜਾਂਦੀ ਹੈ। ਇਹ ਘਰ ਜਲਦੀ ਅੱਗ ਵੀ ਨਹੀਂ ਫੜਦੇ। ਇਹ ਘਰ ਸਰਦੀਆਂ ਵਿੱਚ ਗਰਮ ਅਤੇ ਗਰਮੀਆਂ ਵਿੱਚ ਠੰਡੇ ਰਹਿੰਦੇ ਹਨ। ਇਹ ਕੰਪੋਸਟ ਹੈ। ਇਹ ਇੱਕ ਖੇਤ ਦੇ ਕੋਨੇ ਵਿੱਚ ਇੱਕ ਟੋਆ ਪੁੱਟ ਕੇ ਉਸ ਵਿੱਚ ਪਰਾਲੀ ਅਤੇ ਗੋਹੇ ਨੂੰ ਸੁੱਟ ਦਿੱਤਾ ਜਾਂਦਾ ਹੈ। ਇਹ ਸੁੱਕ ਨਾ ਜਾਵੇ, ਇਸ ਲਈ ਜਦੋਂ ਤੁਸੀਂ ਫਸਲ ਨੂੰ ਪਾਣੀ ਦਿਓ, ਨਾਲ ਹੀ ਇਸ ਨੂੰ ਵੀ ਪਾਣੀ ਦੇ ਦਿਓ। ਜੇ ਤੁਸੀਂ ਪਾਣੀ ਨਹੀਂ ਦਿਓਗੇ ਤਾਂ ਇਹ ਖਰਾਬ ਹੋ ਜਾਵੇਗੀ। ਇਸ ਨਾਲ ਜਦੋਂ ਜਦੋਂ ਨੂੰ ਤੁਹਾਡੀ ਨਵੀਂ ਫਸਲ ਉਗਾਉਣ ਦਾ ਸਮਾਂ ਆਉਣਾ ਹੈ, ਉਦੋਂ ਤੱਕ ਇਹ ਕੰਪੋਸਟ ਤਿਆਰ ਹੋ ਜਾਵੇਗੀ। ਇਹ ਤੁਹਾਡੀ ਫਸਲ ਦੀ ਪੈਦਾਵਾਰ ਨੂੰ 10 ਤੋਂ 20% ਵਧਾ ਦਿੰਦੀ ਹੈ। ਇਹ ਬੇਲਾਂ ਹਨ, ਇਸ ਨੂੰ ਤੁਸੀਂ ਬੇਲ ਬਣਾ ਕੇ ਵੇਚ ਸਕਦੇ ਹੋ। ਇਹ ਪਰਾਲੀ ਤੋਂ ਤੁਸੀਂ ਸ਼ੈੱਡ ਵੀ ਬਣਾ ਸਕਦੇ ਹੋ, ਇਸ ਦਾ ਬੈੱਡ ਵੀ ਬਣਾ ਸਕਦੇ ਹੋ। ਇਸ ਨੂੰ ਪਰਾਲੀ ਨੂੰ ਛੋਟੇ ਆਕਾਰ ਵਿੱਚ ਕੱਟ ਕੇ ਇਸ ਨੂੰ ਮੱਝਾਂ ਨੂੰ ਵੀ ਖਵਾ ਸਕਦੇ ਹੋ, ਪਰ ਤੁਸੀਂ ਇਹਨੂੰ ਆਈਂ ਨਹੀਂ ਖਵਾ ਸਕਦੇ। ਇਹਨੂੰ ਤੁਸੀਂ ਗੁੜ ਅਤੇ ਫਲੀਦਾਰ ਦਾਲਾਂ ਨੂੰ ਮਿਕਸ ਕਰਕੇ ਥੋੜ੍ਹੀ ਥੋੜ੍ਹੀ ਕਰਕੇ ਮੱਝ ਦੀ ਖੁਰਾਕ ਵਿੱਚ ਪਾਉਣੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ।